ਅੱਜ ਅਸੀਂ ਗੱਲਬਾਤ ਉਹਨਾਂ ਲੋਕਾਂ ਬਾਰੇ ਕਰਨੀ ਹੈ ਜਿਹੜੇ ਆਪਣੇ ਆਪ ਨੂੰ ਤਰਕਸ਼ੀਲ ਜਾਂ ਨਾਸਤਿਕ ਮੰਨਦੇ ਨੇ। ਮੁੱਦਾ ਹੈ ਉਹੀ ਨੌਜਵਾਨ ਕਲਾਕਾਰ ਜਿਹਦੀ ਪਿੱਛੇ ਜਿਹੇ ਡੈਥ ਹੋਈ ਹੈ, ਰਾਜਵੀਰ ਜਵੰਦਾ। ਜਿੰਨਾ ਸਮਾਂ ਉਹ ਹਸਪਤਾਲ ਦੇ ਵਿੱਚ ਰਿਹਾ, ਸੋਸ਼ਲ ਮੀਡੀਆ ਦੇ ਉੱਤੇ ਅਰਦਾਸਾਂ ਕਰਨ ਕਰਵਾਉਣ ਵਾਲਿਆਂ ਦਾ ਹੜ੍ਹ ਆਇਆ ਰਿਹਾ ਅਤੇ ਕੁਝ ਆਪਣੇ ਆਪ ਨੂੰ ਨਾਸਤਿਕ ਅਖਵਾਉਣ ਵਾਲੇ ਇਹਨਾਂ ਅਰਦਾਸਾਂ ਕਰਨ ਵਾਲਿਆਂ ਦਾ ਮਜ਼ਾਕ ਉਡਾਉਂਦੇ ਰਹੇ ਨੇ। ਬਿਨਾਂ ਸ਼ੱਕ ਇਹ ਅਰਦਾਸਾਂ ਕਰਨ ਕਰਵਾਉਣ ਵਾਲੇ ਸਾਡੇ ਮਜ਼ਾਕ ਦਾ ਪਾਤਰ ਬਣਦੇ ਹੀ ਨੇ, ਪਰ ਉਹ ਜਿਹੜੀ ਸਥਿਤੀ ਰਹੀ ਹੈ ਨਾ, ਉਹ ਹਾਸੇ ਮਜ਼ਾਕ ਦੀ ਸਥਿਤੀ ਨਹੀਂ ਸੀ। ਕਿਸੇ ਦਾ ਧੀ ਪੁੱਤ ਮਰ ਰਿਹਾ, ਬੜੀ ਦੁਖਦਾਇਕ ਸਥਿਤੀ ਬਣੀ ਹੋਈ ਹੈ। ਸੋ ਉੱਥੇ ਸਾਨੂੰ ਇਹੋ ਜਿਹੇ ਮਜ਼ਾਕ ਸ਼ੋਭਾ ਨਹੀਂ ਦਿੰਦੇ। ਅੱਛਾ, ਫਿਰ ਉਸ ਤੋਂ ਬਾਅਦ ਜਦ ਅਰਦਾਸਾਂ ਕਰਨ ਦੇ ਬਾਵਜੂਦ ਵੀ ਉਹ ਨੌਜਵਾਨ ਨਹੀਂ ਰਿਹਾ, ਮਰ ਗਿਆ, ਤਾਂ ਇਹ ਸਵਾਲ ਉਠਾਇਆ ਗਿਆ ਕਿ ਹੁਣ ਕਿਹੜਾ ਤੁਸੀਂ ਬਚਾ ਲਿਆ ਅਰਦਾਸਾਂ ਕਰਕੇ, ਜਾਂ ਇਹ ਕਹਿਣਾ ਕਿ ਇੰਨੀਆਂ ਅਰਦਾਸਾਂ ਕਰਨ ਦੇ ਬਾਵਜੂਦ ਵੀ ਉਹ ਨੌਜਵਾਨ ਨਹੀਂ ਬਚਿਆ, ਇਸ ਲਈ ਇਹ ਸਿੱਧ ਹੁੰਦਾ ਹੈ ਕਿ ਕਿਧਰੇ ਕੋਈ ਪਰਮਾਤਮਾ ਨਹੀਂ ਹੈ। ਸੋ ਇੱਥੇ ਇਹਨਾਂ 'ਤੇ ਸਵਾਲ ਉੱਠਦਾ ਹੈ ਜਿਹੜੇ ਆਪਣੇ ਆਪ ਨੂੰ ਤਰਕਸ਼ੀਲ ਮੰਨਦੇ ਨੇ, ਨਾਸਤਿਕ ਕਹਾਉਂਦੇ ਨੇ, ਕਿ ਜੇਕਰ ਉਹ ਨੌਜਵਾਨ ਬਚ ਜਾਂਦਾ ਤਾਂ ਕੀ ਤੁਸੀਂ ਮੰਨ ਲੈਂਦੇ ਕਿ ਕੋਈ ਪਰਮਾਤਮਾ ਹੈ? ਬਿਲਕੁਲ ਨਹੀਂ, ਕਿਉਂਕਿ ਹੋਣ ਨੂੰ ਕੁਝ ਵੀ ਹੋ ਸਕਦਾ। ਬਹੁਤ ਸਾਰੇ ਲੋਕ ਮੌਤ ਦੇ ਮੂੰਹੋਂ ਬਚ ਜਾਂਦੇ ਨੇ ਅਤੇ ਸਮਝਦਾਰ ਲੋਕ ਇਹਦੇ ਅਸਲ ਕਾਰਨਾਂ ਨੂੰ ਸਮਝ ਲੈਂਦੇ ਨੇ ਅਤੇ ਨਾ ਸਮਝ ਲੋਕ ਇਹਦਾ ਸਿਹਰਾ ਕਿਸੇ ਰੱਬ ਨੂੰ ਦੇਣ ਲੱਗ ਜਾਂਦੇ ਨੇ। ਸੋ ਤਰਕਸ਼ੀਲਤਾ ਜਿਹੜੀ ਹੈ ਉਹ ਤੀਰ ਤੁੱਕਿਆਂ ਦੇ ਉੱਤੇ ਨਹੀਂ ਟਿਕੀ ਹੁੰਦੀ। ਤਰਕਸ਼ੀਲ ਕੋਈ ਇਹੋ ਜਿਹਾ ਬੰਦਾ ਹੀ ਹੋ ਸਕਦਾ ਹੈ ਜਿਹੜਾ ਮਾਨਸਿਕ ਤੌਰ 'ਤੇ ਪੂਰੀ ਤਰ੍ਹਾਂ ਤੰਦਰੁਸਤ ਹੋਵੇ, ਜਿਹਨੂੰ ਕੁਦਰਤ ਨਾਲ, ਸਮਾਜ ਨਾਲ, ਮਨੁੱਖਤਾ ਨਾਲ ਸਹੀ ਵਿਹਾਰ ਕਰਨਾ ਆਉਂਦਾ ਹੋਵੇ। ਸੋ ਸਾਡਾ ਇਹੋ ਜਿਹੀ ਸਥਿਤੀ ਦੇ ਵਿੱਚ ਜਿਹੜੇ ਸਵਾਲ ਖੜ੍ਹੇ ਕਰਨ ਦਾ ਫਰਜ਼ ਬਣਦਾ ਹੈ, ਅਵਾਰਾ ਡੰਗਰਾਂ ਲਈ ਕੌਣ ਜ਼ਿੰਮੇਵਾਰ ਹੈ? ਹਸਪਤਾਲਾਂ ਦੁਆਰਾ ਲੋਕਾਂ ਦੀ ਕੀਤੀ ਜਾ ਰਹੀ ਅੰਨ੍ਹੀ ਲੁੱਟ ਦਾ ਕੌਣ ਜ਼ਿੰਮੇਵਾਰ ਹੈ? ਜਿਹੜੇ ਹਸਪਤਾਲਾਂ ਦੇ ਵਿੱਚ ਗਰੀਬ ਜਾਂ ਮਿਡਲ ਕਲਾਸ ਲੋਕ ਆਪਣਾ ਇਲਾਜ ਹੀ ਨਹੀਂ ਕਰਵਾ ਪਾਉਂਦੇ, ਕਿਉਂਕਿ ਇਹਨਾਂ ਦੀ ਫੀਸ ਲੱਖਾਂ ਦੇ ਵਿੱਚ ਹੀ ਹੁੰਦੀ ਹੈ।